ਅੱਜ ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਏ ਹਾਂ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਅੱਜ ਆਪਾਂ ਪਹਿਲਾਂ ਬਣਾਉਂਦੇ ਆ ਰਾਇਤਾ ਤੇ ਆਹ ਆਪਾਂ ਬਣਾ ਲਈ ਦਹੀਂ ਤੇ ਆਹ ਸਾਰਾ ਮਟੀਰੀਅਲ ਆਪਾਂ ਨਾ ਤਿਆਰ ਕਰਕੇ ਰੱਖ ਲਿਆ ਸੀਗਾ। ਆਹ ਕੱਦੂ ਉਬਾਲ ਕੇ ਨਾ, ਕੱਦੂਕਸ ਕਰਕੇ ਉਬਾਲ ਕੇ ਤੇ ਉਹਦਾ ਪਾਣੀ ਨਿਚੋੜ ਕੇ ਤੇ ਉਹ ਆਪਾਂ ਇੱਕ ਪਾਸੇ ਰੱਖ ਲਿਆ ਸੀਗਾ। ਤੇ ਆਹ ਉਬਾਲੇ ਹੋਏ ਹੈਗੇ ਆਲੂ, ਇੱਕ ਆਲੂ ਆ, ਬਾਹਲਾ ਜ਼ਿਆਦਾ ਨਹੀਂ ਉਹ ਕਰਨਾ। ਤੇ ਇੱਧਰ ਹੈਗਾ ਪਿਆਜ਼ ਤੇ ਟਮਾਟਰ, ਇਹ ਵੀ ਆਪਾਂ ਕੱਟ ਕੇ ਰੱਖ ਲਿਆ ਸੀ ਵੀ ਜ਼ਿਆਦਾ ਲੰਬੀ ਵੀਡੀਓ ਨਾ ਹੋਵੇ। ਆਪਾਂ ਸਾਰੇ ਮਸਾਲੇ ਜਿਵੇਂ ਨਮਕ ਹੋ ਗਿਆ, ਹਰਾ ਧਨੀਆ ਹੋ ਗਿਆ ਤੇ ਸਾਰਾ ਸਮਾਨ ਨਾ ਆਪਾਂ ਇਹਦੇ ਵਿੱਚ ਪਾ ਕੇ ਮਸਾਲਾ ਤਿਆਰ ਕਰਕੇ ਰੱਖ ਲਿਆ ਸੀ। ਥੋੜ੍ਹੀ ਜਿਹੀ ਲਾਲ ਮਿਰਚ ਆ, ਜ਼ਿਆਦਾ ਨਹੀਂ, ਲੋੜ ਅਨੁਸਾਰ। ਆ ਦੇਖੋ ਜੀ, ਆਪਣਾ ਰਾਇਤਾ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਨਾ ਉੱਧਰ ਤੜਕਾ ਤਿਆਰ ਕਰ ਲੈਂਦੇ ਹਾਂ। ਕੜਛੀ 'ਚ ਪਾ ਲਿਆ ਆਪਾਂ ਘਿਓ ਤੇ ਇਹਦੇ 'ਚ ਜੀਰਾ ਤੇ ਧਨੀਆ ਸਾਬਤਾ ਪਾ ਲਿਆ। ਬਹੁਤ ਵਧੀਆ ਝੋਕ ਵਾਲਾ ਤੜਕਾ ਕਹਿੰਦੇ ਆ ਨਾ ਜਿਹਨੂੰ, ਛੰਨ ਛੰਨ ਹੁੰਦਾ, ਉਹ ਤੜਕਾ ਲਾਵਾਂਗੇ ਆਪਾਂ। ਬਹੁਤ ਟੇਸਟੀ ਬਣਦਾ ਇਹਦੇ ਨਾਲ, ਲਾ ਕੇ ਦੇਖਿਓ ਤੁਸੀਂ ਟਰਾਈ ਕਰਕੇ ਇੱਕ ਦਿਨ। ਹੋ ਗਿਆ ਤਿਆਰ ਆਪਣਾ ਤੜਕਾ। ਹੁਣ ਦੇਖੋ ਆਪਾਂ ਲਾਉਂਦੇ ਹਾਂ। ਇਹ ਆ ਦੇਖੋ, ਬਹੁਤ ਸੋਹਣਾ ਤਿਆਰ ਹੋਇਆ। ਦੇਖੋ, ਰਾਇਤਾ ਇੰਨਾ ਟੇਸਟੀ ਹੋ ਜਾਂਦਾ, ਬਹੁਤ ਜ਼ਿਆਦਾ ਟੇਸਟੀ ਬਣਦਾ। ਤੇ ਇੱਧਰ ਆਪਾਂ ਆਲੂ ਉਬਾਲੇ ਸੀ ਤੇ ਇਹਨਾਂ ਦੇ ਬਣਾਉਣੇ ਆ ਪਰੌਂਠੇ। ਤੇ ਇਹਨਾਂ 'ਚ ਮੇਥੀ ਪਾ ਕੇ ਸਾਰਾ ਸਮਾਨ ਆਪਾਂ ਪਾ ਕੇ ਨਾ ਤੇ ਹੁਣ ਇਹਦਾ ਪੇਸਟ ਤਿਆਰ ਕਰ ਲੈਂਦੇ ਹਾਂ। ਰੱਖ ਲਿਆ ਸੀ ਆਪਾਂ ਪਹਿਲਾਂ ਹੀ ਇਹ ਵੀ ਪਾ ਕੇ ਨਾ। ਚੰਗੀ ਤਰ੍ਹਾਂ ਨਾਲ ਆਪਾਂ ਇਹਦਾ ਵਧੀਆ ਪੇਸਟ ਬਣਾਵਾਂਗੇ। ਇੱਕ ਚਮਚਾ ਨਮਕ ਦਾ ਪਾ ਲਿਆ, ਇੱਕ ਹੀ ਮਿਰਚਾਂ ਦਾ ਪਾ ਲਿਆ, ਇੱਕ ਹੀ ਧਨੀਏ ਦਾ ਪਾ ਲਾਂਗੇ ਆਪਾਂ। ਲੋੜ ਅਨੁਸਾਰ ਪਾਇਆ, ਜਿੰਨਾ ਜਿੰਨਾ ਆਪਾਂ ਖਾਣਾ। ਹੁਣ ਸਰਦਾਰ ਜੀ ਜ਼ਿਆਦਾ ਖਾਂਦੇ ਆ, ਮੈਂ ਘੱਟ ਖਾਂਦੀ ਆ, ਹੈ ਨਾ, ਇਸ ਕਰਕੇ ਥੋੜ੍ਹਾ ਥੋੜ੍ਹਾ ਪਾਇਆ। ਇਹਨਾਂ ਨੂੰ ਮੈਂ ਪਰੌਂਠਿਆਂ 'ਚ ਅਲੱਗ ਪਾ ਦੂੰਗੀ, ਆਪਦੇ ਵਾਸਤੇ ਮੈਂ ਇਵੇਂ ਹੀ ਬਣਾ ਲੂੰਗੀ ਜਿਵੇਂ ਜਿੰਨਾ ਕੁ ਆਪਣਾ ਸਮਾਨ ਤਿਆਰ ਹੋਇਆ।
ਬਸ ਆਪਾਂ ਦੇਖ ਕੇ ਲੋੜ ਅਨੁਸਾਰ ਉਨਾ ਉਨਾ ਪਾ ਲਓ ਜਿੰਨਾ ਜਿੰਨਾ ਆਪਾਂ ਨੂੰ ਚਾਹੀਦਾ। ਹੁਣ ਆਪਾਂ ਆਟਾ ਗੁੰਨ ਕੇ ਕਰ ਲੈਂਦੇ ਹਾਂ ਤਿਆਰ। ਚੰਗੀ ਤਰ੍ਹਾਂ ਨਾਲ ਵੀ ਮਤਲਬ ਕਿ ਤਿਆਰ ਕਰਨਾ, ਮੁੱਕੀ ਚੰਗੀ ਤਰ੍ਹਾਂ ਨਾਲ ਦੇ ਲੈਣੀ ਹੈ ਜੋ ਸੋਹਣਾ ਆਟਾ ਗੁੰਨ ਜੇ। ਨਹੀਂ ਨਾ ਪਰੌਂਠਿਆਂ 'ਚ ਜਿਹੜਾ ਆਪਾਂ ਮਤਲਬ ਕਿ ਆਲੂ ਦਾ ਪੇਸਟ ਬਣਾਉਣੇ ਆ, ਪਾਉਂਦੇ ਆ ਨਾ, ਉਹ ਪਾਸਿਆਂ 'ਚ ਨਿਕਲ ਜਾਂਦਾ। ਚੰਗੀ ਤਰ੍ਹਾਂ ਨਾਲ ਆਟਾ ਨਾ ਗੁੱਝਿਆ ਹੋਵੇ ਤਾਂ ਸੋਹਣੇ ਪਰੌਂਠੇ ਨਹੀਂ ਬਣਦੇ ਫਿਰ। ਆਹ ਦੇਖੋ, ਆਪਾਂ ਹੁਣ ਲਿਆ ਬੇਲ ਤੇ ਇਹਦੇ 'ਤੇ ਲਾ ਲਾਂਗੇ ਦੇਸੀ ਘਿਓ, ਇੱਕ ਚਮਚ ਦੇਸੀ ਘਿਓ ਦਾ, ਤੇ ਇਹਨੂੰ ਚੰਗੀ ਤਰ੍ਹਾਂ ਨਾਲ ਮੈਚ ਕਰ ਦਾਂਗੇ ਆਪਾਂ ਸਾਰੇ ਪਰੌਂਠੇ ਦੇ ਉੱਪਰ। ਤੇ ਆਹ ਹੁਣ ਸਰਦਾਰ ਜੀ ਵਾਸਤੇ ਬਣ ਰਹੇ ਆ, ਇਹਦੇ 'ਚ ਨਮਕ ਵੀ ਹੋਰ ਪਾਇਆ ਤੇ ਮਿਰਚ ਵੀ ਹੋਰ ਪਾਈ ਹੈ ਨਾਲ। ਆਹ ਦੇਖੋ, ਇਹ ਜ਼ਿਆਦਾ ਖਾਂਦੇ ਆ, ਮੈਂ ਘੱਟ ਖਾਂਦੀ ਹਾਂ ਲੂਣ ਮਿਰਚ ਮਸਾਲਾ। ਆਹ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਨਾ ਗੋਲ ਗੋਲਾਈ 'ਚ ਇਸ ਤਰ੍ਹਾਂ ਤਿਆਰ ਕਰਨਾ, ਫਿਰ ਇਹਦੇ 'ਚੋਂ ਕੋਈ ਵੀ ਮਟੀਰੀਅਲ ਆਪਣਾ ਨਾ ਕੋਈ ਪਾਸੇ ਨਿਕਲਦਾ, ਬਹੁਤ ਸੋਹਣਾ ਪਰੌਂਠਾ ਬਣਦਾ ਗੋਲ ਗੋਲ। ਹੁਣ ਆਪਾਂ ਪੇੜੇ ਨੂੰ ਨਾ ਭੰਨ ਕੇ ਵਧੀਆ ਚੰਗੀ ਤਰ੍ਹਾਂ ਨਾਲ ਤਿਆਰ ਕਰਾਂਗੇ। ਥੋੜ੍ਹਾ ਜਿਹਾ ਨਾ ਚੰਗੀ ਤਰ੍ਹਾਂ ਨਾਲ ਭੰਨ ਲਓ ਇੱਥੇ ਹੀ, ਮਤਲਬ ਕਿ ਵੱਡਾ ਬਣਾ ਲਓ, ਫਿਰ ਵੇਲਣ ਵੇਲੇ ਆਸਾਨੀ ਹੁੰਦੀ ਹੈ ਅਤੇ ਨਾਲੇ ਸਮਾਨ ਵੀ ਬਾਹਰ ਨਹੀਂ ਆਉਂਦਾ ਜੋ ਆਪਾਂ ਇਹਦੇ 'ਚ ਪਾਇਆ ਹੋਇਆ ਪੇਸਟ ਆਪਣਾ। ਦੇਖਿਓ ਹੁਣ ਕਿੰਨਾ ਸੋਹਣਾ ਪਰੌਂਠਾ ਬਣੂਗਾ ਗੋਲ ਗੋਲ। ਇਹ 'ਤੇ ਦੇਸੀ ਘਿਓ ਦਾ ਇੱਕ ਚਮਚਾ ਹੋਰ ਲਾ ਲਿਆ ਆਪਾਂ। ਹੁਣ ਇਹਨੂੰ ਆਪਾਂ ਤਵੇ 'ਤੇ ਸੇਕਣ ਵਾਸਤੇ ਪਾ ਦਿਆਂਗੇ। ਇੱਧਰ ਆਪਾਂ ਦੂਜਾ ਪਰੌਂਠਾ ਤਿਆਰ ਕਰ ਲੈਂਦੇ ਹਾਂ। ਇੱਧਰ ਵੀ ਘਿਓ ਲਾਤਾ ਆਪਾਂ, ਹੁਣ ਪਾਸਾ ਇਹਦਾ ਆਪਾਂ ਪਲਟ ਦੇਣਾ। ਦੇਖੋ, ਹੁਣ ਆਪਾਂ ਦੂਜਾ ਪਰੌਂਠਾ ਵੀ ਤਿਆਰ ਕਰ ਲੈਂਦੇ ਹਾਂ। ਦੇਸੀ ਘਿਓ ਨਾਲ ਚੋਪੜਿਆ ਹੋਵੇ ਪਰੌਂਠਾ ਅਤੇ ਨਾਲ ਹੋਵੇ ਰਾਇਤਾ, ਗੱਲ ਬਣ ਜਾਂਦੀ ਹੈ ਫਿਰ। ਇਹਦਾ ਸਵਾਦ ਹੀ ਵੱਖਰਾ ਭਾਈ, ਬਹੁਤ ਵਧੀਆ ਟੇਸਟੀ ਖਾਣਾ ਏ ਆਪਣਾ ਪੰਜਾਬੀਆਂ ਦਾ ਆਲੂ ਦਾ ਪਰੌਂਠਾ।
ਬਹੁਤ ਜ਼ਿਆਦਾ ਗਰਮ ਹੋ ਗਿਆ ਨਾ, ਨਾਲ ਸਮਾਨ ਆ ਦੂਜਾ ਪੇਸਟ ਤੇ ਚੱਕਿਆ ਨਹੀਂ ਜਾ ਰਿਹਾ ਸੀਗਾ, ਫਿਰ ਇਸ ਕਰਕੇ ਨਾ ਮੈਂ ਚਿਮਟਾ ਲੈ ਲਿਆ। ਤੇ ਇਹ ਜਿਹੜਿਆਂ 'ਚ ਆਪਾਂ ਜ਼ਿਆਦਾ ਸਮਾਨ ਪਾ ਰਹੇ ਨੇ, ਸਾਰੇ ਸਰਦਾਰ ਜੀ ਵਾਸਤੇ ਪਰੌਂਠੇ ਬਣਾ ਰਹੇ ਹਾਂ ਦੋ ਤਿੰਨ ਆਪਾਂ। ਜਦੋਂ ਮੈਂ ਆਪਦੇ ਪਰੌਂਠੇ ਬਣਾਏ, ਉਹਨਾਂ 'ਚ ਕੋਈ ਦੁਬਾਰਾ ਮੈਂ ਮਸਾਲਾ ਨਹੀਂ ਪਾਉਂਗੀ, ਬਹੁਤ ਘੱਟ ਖਾਂਦੀ ਹਾਂ ਮੈਂ। ਇੱਧਰ ਆਪਾਂ ਪਰੌਂਠਾ ਕਰੀ ਜਾਂਦੇ ਹਾਂ ਤਿਆਰ ਦੁਬਾਰਾ ਫੇਰ ਐਵੇਂ ਕਰਕੇ ਨਾ, ਐਂ ਚਿਣ ਚਿਣ ਕੇ ਸਾਰਿਆਂ ਨੂੰ ਇੱਕੋ ਜਿਹਾ ਕਰਕੇ ਉੱਪਰੋਂ ਐਂ ਮੋੜ ਕੇ ਵਧੀਆ ਬਣਾਉਣਾ। ਆਹ ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਦੂਜਾ ਪਰੌਂਠਾ ਫੇਰ ਤਿਆਰ ਕਰਦੇ ਹਾਂ ਇੱਧਰ। ਪੇੜੇ ਨੂੰ ਚੰਗੀ ਤਰ੍ਹਾਂ ਨਾਲ ਭੰਨ ਕੇ ਨਾ ਤੇ ਉਹਦੇ 'ਚ ਮੈਚ ਹੋ ਜਾਂਦਾ, ਫਿਰ ਇਹ ਬਾਹਰ ਨਹੀਂ ਨਿਕਲਦਾ ਆਪਣਾ ਪੇਸਟ। ਬਹੁਤ ਸੋਹਣੇ ਪਰੌਂਠੇ ਬਣਦੇ ਆ। ਇਹ ਵੀ ਬਹੁਤ ਸੋਹਣਾ ਬਣ ਗਿਆ ਗੋਲ ਗੋਲ, ਵੇਖੋ। ਕੋਈ ਪੇਸਟ ਬਾਹਰ ਨਹੀਂ ਨਾ ਆਇਆ, ਪਾਸੇ ਨਹੀਂ ਨਾ ਫੁੱਲ ਜਾਂਦੇ, ਪਾਸਿਆਂ ਦੀ ਮਟੀਰੀਅਲ ਨਿਕਲ ਜਾਂਦਾ। ਮੈਂ ਵੇਖਿਆ ਪਰੌਂਠੇ ਕਈਆਂ ਦੇ ਬਣਾਏ ਨਾ। ਦੇਸੀ ਘਿਓ ਦਾ ਇੱਕ ਚਮਚਾ ਆਪਾਂ ਫੇਰ ਲਾਇਆ ਇਹਦੇ ਉੱਤੇ, ਇਹਨੂੰ ਤਵੇ 'ਤੇ ਸੇਕਣਾ ਪਾ ਦਿੰਦੇ ਹਾਂ। ਇੱਕ ਪਰੌਂਠਾ ਆਪਾਂ ਹੋਰ ਤਿਆਰ ਕਰਦੇ ਹਾਂ ਉੱਧਰੋਂ ਪੇੜਾ ਕਰਕੇ। ਆਹ ਦੇਖੋ, ਬਹੁਤ ਵਧੀਆ ਬਣ ਰਿਹਾ। ਥੋੜ੍ਹਾ ਜਿਹਾ ਨਾ ਸਿਮ 'ਤੇ ਕਰਕੇ ਬਣਾਉਣਾ ਚਾਹੀਦਾ, ਫਿਰ ਨਾ ਥੋੜ੍ਹਾ ਜਿਹਾ ਵਧੀਆ ਬਣ ਜਾਂਦਾ, ਕੱਚੇ ਨਹੀਂ ਰਹਿੰਦੇ। ਨਹੀਂ ਵਿੱਚੋਂ ਨਾ ਥੋੜ੍ਹਾ ਜਿਹਾ ਭਾਰਾ ਹੁੰਦਾ ਨਾ ਪਰੌਂਠਾ, ਕੱਚਾ ਰਹਿ ਜਾਂਦਾ। ਚੰਗੀ ਤਰ੍ਹਾਂ ਨਾਲ ਦੇਸੀ ਘਿਓ ਪਾ ਕੇ ਨਾ ਆਪਾਂ ਇਹਨੂੰ ਦੁਬਾਰਾ ਫੇਰ ਪਲਟਦੇ ਹਾਂ।
ਬਣ ਗਿਆ ਬਸ ਆਪਣਾ ਪਰੌਂਠਾ ਤਿਆਰ ਹੋ ਗਿਆ। ਦੇਖੋ ਕਿੰਨੇ ਘੈਂਟ ਬਣ ਰਹੇ ਆ ਨਾ, ਬਹੁਤ ਵਧੀਆ। ਚਲੋ ਜੀ, ਆਪਾਂ ਇਹਦੇ ਨਾਲ ਹੀ ਬਲੌਗ ਕਰਦੇ ਹਾਂ ਖਤਮ ਤੇ ਚੈਨਲ ਨੂੰ